ਤੁਸੀਂ ਦੇਖ ਰਹੇ ਹੋ Dainik Savera. ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਸੁਸਾਇਟੀ ਵਾਲੇ ਜਿਹੜੇ ਆ ਉਹ ਹੁਸ਼ਿਆਰਪੁਰ ਤੋਂ ਲੰਗਰ ਤਿਆਰ ਕਰਦੇ ਆ ਤੇ ਹਸਪੀਟਲ ਦੇ ਵਿੱਚ ਆਪਾਂ ਖੜੇ ਆ, ਬਟਾਲਾ ਦੇ ਸਿਵਲ ਹਸਪੀਟਲ ਵਿੱਚ, ਜਿੱਥੇ ਮਰੀਜ਼ਾਂ ਵਾਸਤੇ ਤੇ ਉਹਨਾਂ ਦੇ ਨਾਲ ਜਿਹਨੇ ਆਏ ਆ ਉਹਨਾਂ ਵਾਸਤੇ ਖੁੱਲ੍ਹਾ ਲੰਗਰ ਦਾ ਜਿਹੜਾ ਪ੍ਰਬੰਧ ਕੀਤਾ ਜਾਂਦਾ। ਪਿਛਲੇ 4 ਸਾਲ ਤੋਂ ਇਹ ਜਿਹੜਾ ਨਿਰੰਤਰ ਲੰਗਰ ਚੱਲ ਰਿਹਾ। ਆਪਾਂ ਬਾਬਾ ਸਰਬਜੀਤ ਸਿੰਘ ਹੋਣਾ ਨਾਲ ਗੱਲ ਕਰਾਂਗੇ, ਸੇਵਾਦਾਰ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਫਤਿਹ ਜੀ। ਹਾਂਜੀ ਸਰ।
ਇਹ ਕਿੰਨੇ ਚਿਰ ਤੋਂ ਜਿਹੜਾ ਲੰਗਰ ਇਹ ਚੱਲ ਰਿਹਾ ਤੇ ਕਿਹੜੀ ਕਿਹੜੀ ਜਗ੍ਹਾ ਤੇ?
ਇਹ ਵਾਹਿਗੁਰੂ ਜੀ 5 ਕੁ ਸਾਲਾਂ ਤੋਂ ਲੰਗਰ ਚੱਲ ਰਿਹਾ ਤੇ ਅਲੱਗ-ਅਲੱਗ ਹਸਪੀਟਲ 'ਚ ਯਾਨੀ ਕਿ 35 ਗੱਡੀਆਂ ਚੱਲ ਰਹੀਆਂ ਨੇ ਆਪਣੀਆਂ। ਗੁਰੂ ਰਾਮਦਾਸ ਲੰਗਰ ਸੇਵਾ ਹੁਸ਼ਿਆਰਪੁਰ ਪੂਰੀ ਹੀਰਾ ਤੋਂ। ਇਹਨਾਂ ਜਿਹੜਾ ਸਥਾਨ ਹੈਗਾ ਉਹ ਬਾਈਪਾਸ, ਹੁਸ਼ਿਆਰਪੁਰ ਬਾਈਪਾਸ ਚੰਡੀਗੜ੍ਹ ਰੋਡ ਦੇ ਉੱਤੇ ਆ। ਤੇ ਇਹਨਾਂ ਜਿਹੜੇ ਸੇਵਾਦਾਰ ਕਰਨ ਦੇ ਇਸ ਵੇਲੇ ਸੇਵਾ ਨਿਭਾਉਣ ਦੇ ਨੇ ਉੱਥੇ ਮੇਨ ਤੇ ਗੁਰੂ ਲਿਆਕਤ ਸਿੰਘ ਬਰਾੜ ਜੀ ਨੇ। ਤੇ ਅਲੱਗ-ਅਲੱਗ ਹਸਪੀਟਲ ਜਾਂਦੇ, ਜਿਵੇਂ ਚੰਡੀਗੜ੍ਹ ਜਾਂਦੀ ਆ, ਲੁਧਿਆਣੇ ਦੋ ਗੱਡੀਆਂ ਜਾਂਦੀਆਂ, ਅੰਮ੍ਰਿਤਸਰ ਦੋ ਗੱਡੀਆਂ ਜਾਂਦੀਆਂ ਤੇ ਜਲੰਧਰ, ਨਕੋਦਰ, ਨਵਾਂ ਸ਼ਹਿਰ, ਅਨੰਦਪੁਰ ਸਾਹਿਬ, ਗੜ੍ਹਸ਼ੰਕਰ ਤੇ ਤਰਨਤਾਰਨ ਸਾਹਿਬ ਵੀ ਜਾਂਦੀ ਗੱਡੀ। ਉਧਰਲੇ ਪਾਸੇ ਸਾਰੇ ਪਾਸੇ ਯਾਨੀ ਕਿ ਹੋਰ ਵੀ ਯਾਨੀ ਕਿ ਕਾਫੀ ਗੱਡੀਆਂ ਜਾਣ ਡੀਆਂ ਉੱਧਰ ਪਾਸੇ। ਇਹਨਾਂ ਦਾ ਜਿਵੇਂ ਇੱਧਰ ਸ਼ੁਰੂ ਕੀਤਾ ਤਾਂ ਮੁਧੀਰ ਵੀ ਹੈਗਾ ਮੁਕਤਸਰ, 12-13 ਗੱਡੀਆਂ ਉੱਥੇ ਵੀ ਹੈਗੇ ਚੱਲਦੀਆਂ, ਉੱਥੇ ਵੀ ਯਾਨੀ ਕਿ ਸੇਮ ਇਸੇ ਸਿਸਟਮ ਚੱਲਦਾ। ਉੱਧਰ ਸਾਰਾ ਮਾਲਵਾ ਸਾਂਭਿਆ ਉਹਨਾਂ ਨੇ।
ਜੇ ਗੱਲ ਕੀਤੀ ਜਾਵੇ ਤੇ ਲੰਗਰ ਉੱਥੋਂ ਤਿਆਰ ਹੋ ਕੇ ਗੱਡੀਆਂ ਰਵਾਨਾ ਕਰਦੇ ਹੋ ਹਸਪਤਾਲ?
ਹਾਂਜੀ, ਰਾਤ ਨੂੰ 2 ਵਜੇ ਸ਼ੁਰੂ ਹੋ ਜਾਂਦਾ ਜੀ ਲੰਗਰ ਤਿਆਰ ਹੋਣਾ, ਮਸ਼ੀਨਾਂ ਚੱਲ ਪੈਂਦੀਆਂ ਰੋਟੀ ਦੀਆਂ ਤੇ ਆਪਣਾ ਆਹ ਸਬਜ਼ੀ ਤਿਆਰ ਹੋਣੀ ਸ਼ੁਰੂ ਹੋ ਜਾਂਦੀ ਆ ਤੇ 7:30 ਵਜੇ ਭੋਗ ਲਾ ਕੇ ਫਿਰ ਨਿਕਲਣੀ ਸ਼ੁਰੂ ਹੋ ਜਾਂਦੀ ਗੱਡੀਆਂ ਅਲੱਗ ਅਲੱਗ। ਜਿੱਦਾਂ ਪਹਿਲਾਂ ਸਟੇਸ਼ਨ ਹੈਗਾ ਚੰਡੀਗੜ੍ਹ ਜਾਂ ਨਾ ਫਤਿਹਗੜ੍ਹ ਸਾਹਿਬ, ਪਹਿਲਾਂ ਉਹ ਨੰਬਰ ਵਾਈਜ਼ ਦਾ ਭਰੀ ਜਾਣੀ, ਜਦੋਂ ਸਟੇਸ਼ਨ ਲੱਗ ਆਈ ਜਾਣੀ ਉਦੋਂ ਗੱਡੀਆਂ ਭਰੀ ਜਾਣੀਆਂ।
ਇਹ ਜਿਹੜਾ ਹੈਗਾ ਕਿੰਨੀ ਮਤਲਬ ਜਿਹੜਾ ਇਹਦਾ ਜਦੋਂ ਸ਼ੁਰੂਆਤ ਕੀਤੀ ਸੀ ਤੇ ਕੀ ਮਤਲਬ ਮਨ ਦੇ ਵਿੱਚ ਆਇਆ ਕਿ ਇਹਨੂੰ ਲੰਗਰ ਜਿਹੜਾ ਸ਼ੁਰੂ ਮਰੀਜ਼ਾਂ ਵਾਸਤੇ ਕੀਤਾ ਜਾਵੇ?
ਇਹ ਤਾਂ ਬਾਬਾ ਜੀ, ਬਾਬਾ ਬਲਜੀਤ ਸਿੰਘ ਜੀ ਹੈਗੇ ਨੇ, ਉਹਨਾਂ ਨੇ ਜਾਣੀ ਕਿ ਸਾਰੀ ਤਰਤੀਬ ਕੀਤੀ ਉਹ ਜਿੱਦਾਂ ਵੀ ਪਰਮਾਤਮਾ ਵੱਲੋਂ ਕਿਰਪਾ ਹੋਈ ਆ ਤੇ ਉਹਨਾਂ ਨੇ ਫਿਰ ਅੱਗੋਂ ਚੱਲਦਾ ਚਲਾਇਆ ਕੋਈ ਨਾ ਕੋਈ ਤੇ ਦਾਤੇ ਕਿਰਪਾ ਹੋ ਗਈ ਤੇ ਗਰੀਬਾਂ ਵਾਸਤੇ ਲੰਗਰ ਸਾਰੇ ਹਸਪਤਾਲਾਂ ਵਿੱਚ ਚਾਲੂ ਹੋ ਗਿਆ।
ਤੁਸੀਂ ਉਹ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਪੇਸ਼ੈਂਟ ਜਿਹੜੇ ਆ ਉਹ ਪਹਿਲਾਂ ਹੀ ਬੜੀ ਮੁਸੀਬਤ ਦੇ ਵਿੱਚੋਂ ਗੁਜ਼ਰ ਰਹੇ ਹੁੰਦੇ ਆ, ਬੈੱਡਾਂ ਦੇ ਉੱਤੇ ਉਹਨਾਂ ਨੂੰ ਖਾਣਾ ਪ੍ਰੋਪਰ ਨਹੀਂ ਮਿਲ ਪਾਉਂਦਾ, ਲੇਕਿਨ ਇਹਨਾਂ ਦੀ ਕਾਰ ਸੇਵਾ ਦੇ ਨਾਲ ਜਿਹੜਾ ਇੱਕ ਹਸਪਤਾਲਾਂ ਦੇ ਵਿੱਚ ਲੰਗਰ ਸ਼ੁਰੂ ਕਰਨਾ ਬੜੀ ਵੱਡੀ ਆਪਣੇ ਆਪ ਦੇ ਵਿੱਚ ਗੱਲ ਆ। ਇੱਕ ਸਾਡੇ ਨਾਲ ਨੇ ਭਾਈ ਸਾਹਿਬ, ਆਪਣਾ ਗੱਲ ਕਰਾਂਗੇ। ਲੰਗਰ ਛਕਣ ਆਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਜੀ, ਅਸੀਂ ਲੰਗਰ ਛਕਣ ਵਾਸਤੇ ਆਏ ਹਾਂ। ਮੈਂ ਕਾਫੀ ਦਿਨਾਂ ਤੋਂ ਇੱਥੇ ਆਉਂਦਾ ਜਾਂਦਾ ਰਹਿੰਦਾ ਹਾਂ। ਤਕਰੀਬਨ ਮੇਰਾ ਖਿਆਲ ਹੈ ਕਿ ਜਦੋਂ ਦਾ ਇਹਨਾਂ ਦਾ ਲੰਗਰ ਸ਼ੁਰੂ ਹੈ, ਮੈਂ ਮਹੀਨੇ ਦੇ ਇੱਕ ਅੱਧੀ ਵਾਰੀ ਆਉਂਦਾ ਹਾਂ ਤੇ ਉੱਥੋਂ ਮੈਂ ਲੰਗਰ ਛਕ ਕੇ ਜਾਂਦਾ ਹਾਂ।
ਕਿਉਂਕਿ ਇੱਥੇ ਜੋ ਮਰੀਜ਼ ਹਨ, ਘਰਾਂ ਤੋਂ ਦੂਰਾਂ ਦੂਰਾਂ ਤੋਂ ਲੋਕ ਆਏ ਹਨ, ਕਿਸੇ ਦੇ ਪ੍ਰੋਗਰਾਮ ਰੋਟੀ ਪਾਣੀ ਦਾ ਨਹੀਂ ਬਣਦਾ ਤੇ ਇੱਥੋਂ ਆਣ ਕੇ ਉਹ ਲੰਗਰ ਛਕ ਕੇ ਜਾਂਦੇ ਨੇ। ਮੈਂ ਬਹੁਤ ਬਹੁਤ ਵੱਡਾ ਧੰਨਵਾਦ ਕਰਦਾ ਹਾਂ ਜੀ ਜਿਨ੍ਹਾਂ ਨੇ ਇਹ ਲੰਗਰ ਨੂੰ ਤਿਆਰ ਕੀਤਾ ਹੈ ਤੇ ਜਿਹੜੇ ਲੰਗਰ ਵਰਤਾ ਰਹੇ ਨੇ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਇਹ ਲੰਗਰ ਵਰਤਾਉਣ ਲੱਗੇ ਵੀ ਕਦੀ ਕਿਸੇ ਨੂੰ ਕੋਈ ਨਾਰਾਜ਼ ਨਹੀਂ ਹੋਣ ਦਿੰਦੇ, ਬੜੇ ਪਿਆਰ ਦੇ ਨਾਲ ਤੇ ਸਤਿਕਾਰ ਨਾਲ ਇਹ ਲੰਗਰ ਛਕਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਇੱਕ ਬੜੀ ਵੱਡੀ ਸ਼ਲਾਘਾਯੋਗ ਇਹ ਕਦਮ ਆ, ਕਿਉਂਕਿ ਜਿਹੜੇ ਮਰੀਜ਼ ਹੁੰਦੇ ਨੇ, ਕਿਸੇ ਵੇਲੇ ਆਉਂਦੇ ਨੇ ਤੇ ਪਰਿਵਾਰਕ ਮੈਂਬਰ ਦੋ ਤਿੰਨ ਹੁੰਦੇ ਨੇ ਜਿਹੜੇ ਘਰ ਦੇ ਵਿੱਚ ਖਾਣਾ ਨਹੀਂ ਤਿਆਰ ਕਰ ਸਕਦੇ, ਤੇ ਉਹਨਾਂ ਨੂੰ ਬਿਲਕੁਲ ਫ੍ਰੀ ਜਿਹੜਾ 4 ਸਾਲ ਤੋਂ ਬਟਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਇਹ ਲੰਗਰ ਜਿਹੜਾ ਨਿਰੰਤਰ ਜਾਰੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।